ਲੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ ਪਰਸੋ ਹੋਈ ਕਹਿੰਦਾ ਮੰਮੀ ਮੈਂ ਰੈਸਟੋਰੈਂਟ ਚਲਾਕਿਆਂ ਮੈਂ ਕੱਲੂ ਫੋਨ ਕਰੂੰਗਾ ਹੁਣ ਮੈਂ ਬੀਜੀ ਆ ਕੱਲ ਨਹੀਂ ਮੇਰੇ ਨਾਲ ਗੱਲ ਹੋਈ ਪਰਸੋ ਹੋਈ 11:30 ਵਜੇ ਗੱਲ ਹੂੰ ਉਸ ਤੋਂ ਬਾਅਦ ਕੱਲ ਨਹੀਂ ਫੋਨ ਆਇਆ ਰਾਤ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ ਹੈ ਮਤਲਬ ਆ ਕੇ ਕੇਸ ਹੋ ਗਿਆ ਇਹ ਦੱਸ ਤਾਂ ਅੱਜ ਮੁੜ ਕੇ ਮੈਨੂੰ ਇਹ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈਡ ਬੋਡੀ ਇੱਥੇ ਲਿਆ ਦਿਓ ਇਹ ਆਪਣੇ ਪੁੱਤ ਦਾ ਮੂੰਹ ਦੇਖ ਲਾਂ ਉਹ ਮੇਰਾ ਪੁੱਤ ਨਹੀਂ ਲਪਣਾ ਕਿ ਕਿਲੋਤਾ ਬੇਟਾ ਸੀ ਤੁਹਾਡਾ ਹਾਂਜੀ ਆ ਕਲੋਤਾ ਬੇਟਾ ਹੀ ਮੇਰਾ ਕਿੰਨੇ ਸਾਲ ਤੋਂ ਫੇਰ ਰਹਿ ਰਹੇ ਬਾਹਰ ਨੂੰ ਹੋ ਗਿਆ 4-5 ਸਾਲ ਹੋ ਗਏ ਗਏ ਨੂੰ ਬੇਟੀ ਦੀ ਕਿੰਨੀ ਹੁੰਦਾ 23 ਸਾਲ ਉਮਰ ਹੈ ਬਾਈ ਬਾਜ ਸਾਹਿਬ ਜੀ ਕੀ ਨਾਮ ਤੁਹਾਡਾ ਬਲਜੀਤ ਸਿੰਘ ਬਲਜੀਤ ਸਿੰਘ ਜੀ ਤੁਹਾਡੀ ਬੇਟੀ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਗਈ ਨਾ ਤੇ ਕਿਸ ਤਰ੍ਹਾਂ ਉਹਦੀ ਹਾਦਸੇ ਚ ਮੌਤ ਹੋ ਗਈ ਦੇਖੋ ਜੀ ਉਹਨੂੰ ਗਏ ਨੂੰ 2019 ਦਾ ਗਿਆ ਸੀ ਜੀ ਤੇ 22 ਸਾਲ ਉਹਦੀ ਉਮਰ ਹੋ ਗਈ ਤੇ ਹਾਂ ਜੀ ਕਾਲਸਰ ਕਿੰਨੇ ਸੀ 6 ਫਿਰ ਮਸਾ ਲੱਗਾ ਜੀ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੇਟੇ ਨੇ ਇਸ ਤਰ੍ਹਾਂ ਹਾਦਸਾ ਵਾਪਰਿਆ ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ ਕੀ ਕਾਰਨ ਕੀ ਸੀਗਾ ਕਿ ਇਸ ਤਰ੍ਹਾਂ ਹੋ ਗਿਆ ਇਹ ਦੇਖੋ ਜੀ ਰੈਸਟੋਰੈਂਟ ਚੋਂ ਕੰਮ ਤੋਂ ਆਏ ਸੀਗੇ ਇੱਕ ਮੁੰਡਾ ਹੋਰ ਸੀ ਨਾਲ ਤੇ ਨਹਾਉਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਫੋਨ ਕਰਨਾ ਪਿਆ ਇਹਨੇ ਪਾਣੀ 'ਚ ਹਾਲ ਮਾਰਤੀ ਪਾਣੀ ਡੂੰਘਾ ਸੀਗਾ ਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ ਪਰ ਉਹ ਨਿਕਲਿਆ ਨਹੀਂ ਤੇ ਫੇ ਮਤਲਬ ਉਹਨਾਂ ਪੁਲਸ ਵਾਲੇ ਬੁਲਾਏ ਪੁਲਸ ਵਾਲੇ ਬੁਲਾ ਕੇ ਤੇ ਫੇ ਮਤਲਬ ਪੁਲਸ ਵਾਲਿਆਂ ਨੇ ਕੱਢਿਆ ਥੋੜਾ ਜਿਹਾ ਪਤਾ ਲੱਗਾ ਹਾਂਜੀ ਰਾਤ ਬੜਾ ਲੱਗਾ ਲਾਸਤ ਕੋਲੋਂ ਗੱਲਬਾਤ ਹੋਈ ਤੇ ਲਾਟਾ ਦੀ ਪਾਸੋਂ ਉਹੀ ਰਾਤ ਨੂੰ 11 ਵਜੇ 11 ਵਜੇ ਡੇਲੀ ਫੋਨ ਹੁੰਦਾ ਹੈ ਰਾਤ ਨੂੰ ਕੀ ਜਾਂਦਾ ਸੀ ਮੈਂ ਠੀਕ ਠਾਕ ਕੰਮ ਤੇ ਜਾਂਦਾ ਠੀਕ ਠਾਕ ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ ਡਾਇਰੈਕਟਰ ਉਹਨਾਂ ਤੇ ਕੰਮ ਜਾਂਦਾ ਹੈ। ਲੋਤਾ ਬੇਟਾ ਸੀ। ਹਾਂਜੀ। ਲੋਤਾ ਬੇਟਾ ਸੀ ਤੁਹਾਡਾ। ਹਾਂਜੀ ਸਰਪਾਹ। ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ? ਪੰਜਾਬ ਸਰਕਾਰ ਕੋਈ ਹੀ ਮੰਗ ਕਰਦੇ ਆਂ। ਮੁੰਡਾ ਸਾਡੀ ਡੈੱਡ ਬੋਡੀ ਸਾਨੂੰ ਮਿਲ ਜਾਣੀ ਚਾਹੀਦੀ ਹੈ। ਜੀ ਇਹ ਵੀ ਤੁਹਾਡਾ ਬ੍ਰਦਰ ਸੀ। ਹਾਂਜੀ ਮੇਰਾ ਗੋਦਰੀਗਾ। ਹਾਂਜੀ। ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ? ਕੱਲ ਰਾਤ ਪਤਾ ਲੱਗਾ ਸਾਨੂੰ 11 ਵਜੇ। ਕਿਸ ਤਰ੍ਹਾਂ ਪਤਾ ਲੱਗਾ? ਉਹ ਜਿਹੜੇ ਗਰੰਟੀ ਵਾਲੇ ਸੀਗੇ ਉਹਨਾਂ ਨੇ ਰੱਖਿਆ ਸੀ ਉਹਨੂੰ। ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ। ਤੁਹਾਡਾ ਪਿੰਨ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਵਧੀਆ ਹੀ ਗੱਲ ਮਤਲਬ ਉਹ ਪਿਆਰ ਕਰਦੇ ਹੀ ਇੱਕ ਦੂਸਰੇ ਨੂੰ ਅਸੀਂ ਫੋਨ ਤੇ ਗੱਲਬਾਤ ਹੁੰਦੀ ਹੀਗੀ ਠੀਕ ਹੈ ਜੀ ਦੇ ਸੀਗੇ ਧੰਨਵਾਦ ਸੁਣ ਕੇ ਕਰੋ ਕੋਸ਼ਨੀ ਠੀਕ ਠਾਕ ਹੀ ਰਹਿੰਦੀ ਔਰ ਕੋਈ ਫालतू ਗੱਲ ਨਹੀਂ ਕਰਦੀ ਕਿ ਮੰਗ ਕਰਦੇ ਪੰਜਾਬ ਸਰਕਾਰ ਤੋਂ ਕਿ ਉਹਦੀ ਡੈਡ ਬੋਡੀ ਸੀ ਜਿ세 ਤਿੱਥੇ ਲਈ ਜਾਵੇ ਅਈਓ ਤਾਂ ਉਹ ਦੇਖੀ ਲਾਸਟ ਵਾਰ ਤੇ ਅੰਤਿਮ ਸੰਸਕਾਰ